ਉਹ ਮੈਂ ਜੀ ਇੱਕ ਗੱਲ ਦੱਸਣਾ ਚਾਹੁੰਦਾ ਕਿ ਪਤੀ ਪਤਨੀ ਨਾ ਰਾਤ ਨੂੰ ਇੱਕ ਵਜੇ ਤੋਂ ਬਾਅਦ ਹੱਥਾਂ ਵਿੱਚ ਹੱਥ ਪਾਏ ਸੈਰ ਕਰਕੇ ਕਰਨ ਜਾ ਰਹੇ ਸੀ ਤੇ ਉੱਥੇ ਸਾਹਮਣੇ ਹੀ ਇੱਕ ਚੁੜੇਲ ਆ ਗਈ। ਚੁੜੇਲ ਨੇ ਦੇਖਿਆ ਤੇ ਉਹ ਬੜੀ ਖੁਸ਼ ਹੋਈ। ਉਹ ਕਹਿਣ ਲੱਗੀ ਵੀ ਮੈਂ ਬੜੀ ਖੁਸ਼ ਹਾਂ ਵੀ ਤੁਸੀਂ, ਸੱਠ ਸਾਲ ਦਾ ਜੋੜਾ ਸੀ, ਸੱਠ ਸਾਲ ਦਾ ਜੋੜਾ ਸੀ ਉਹ। ਤੇ ਚੁੜੇਲ ਕਹਿੰਦੀ ਵੀ ਇੰਨੀ ਉਮਰ ਵਿੱਚ ਵੀ ਤੁਹਾਡਾ ਇੰਨਾ ਪਿਆਰ ਹੈ। ਤੇ ਉਹ ਕਹਿੰਦੇ ਨੇ, ਤੁਸੀਂ ਕੁਝ ਮੰਗੋ ਮੇਰੇ ਕੋਲੋਂ। ਤਾਂ ਪਤਨੀ ਨੇ ਕਿਹਾ ਵੀ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਆਪਣੇ ਪਤੀ ਦੇ ਨਾਲ ਨਾ ਸਾਰੇ ਵਰਲਡ ਟੂਰ ਦਾ ਵਰਲਡ ਟੂਰ ਕਰਾਂ। ਲਓ ਜੀ, ਚੁੜੇਲ ਨੇ ਉਸੇ ਵਕਤ ਹੀ ਉਹ ਲੱਖਾਂ ਰੁਪਈਆਂ ਦਾ ਢੇਰ ਲਾ ਦਿੱਤਾ। ਫਿਰ ਪਤੀ ਨੂੰ ਪੁੱਛਿਆ ਵੀ ਤੂੰ ਕੀ ਚਾਹੁੰਦਾ ਹੈ? ਉਹ ਕਹਿੰਦਾ, ਮੈਂ ਸਾਰੇ ਵਰਲਡ ਦਾ ਟੂਰ ਕਰਨਾ ਚਾਹਨਾ ਆਪਣੇ ਤੋਂ ਤੀਹ ਸਾਲ ਘੱਟ ਉਮਰ ਦੀ ਕੁੜੀ ਨਾਲ। ਤੀਹ ਸਾਲ ਘੱਟ ਉਮਰ ਹੋਵੇ, ਮੈਂ ਉਹਦੇ ਨਾਲ ਵਰਲਡ ਟੂਰ ਕਰਨਾ ਚਾਹਨਾ। ਲੋ ਜੀ, ਚੁੜੇਲ ਨੇ ਉਸੇ ਵਕਤ ਉਹਨੂੰ ਨੱਬੇ ਸਾਲ ਦਾ ਬਣਾ ਦਿੱਤਾ।